ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੈਂ ਭਗਵੰਤ ਪ੍ਰਭਾਕਰ, ਵਾਰਡ ਨੰਬਰ ਸਤੱਤਰ ਤੋਂ ਪਾਰਸ਼ਦ ਪਤੀ ਹਾਂ। ਸਾਡੇ ਵਾਰਡ ਦੇ ਵਿੱਚ ਨਿਊ ਗੋਬਿੰਦ ਨਗਰ ਮੁਹੱਲਾ ਪੈਂਦਾ ਹੈ। ਉਹਦੇ ਵਿੱਚ ਜਿਹੜਾ ਸਰਕਾਰੀ ਸੀਵਰੇਜ ਪਿਆ, ਕਾਫੀ ਪੁਰਾਣਾ ਮੁਹੱਲਾ ਹੈ, ਛੋਟਾ ਸੀਵਰੇਜ ਉੱਥੇ ਬੜੇ ਸਾਲਾਂ ਤੋਂ ਪਿਆ ਹੋਇਆ। ਉਹਦੇ ਨਾਲ ਜੀ ਟੀ ਰੋਡ ਜਿਹੜਾ ਲੱਗਦਾ ਹੈ, ਜੀ ਟੀ ਰੋਡ ਸਾਡਾ ਵਾਰਡ ਦਾ ਬਾਰਡਰ ਹੈ। ਜੀ ਟੀ ਰੋਡ 'ਤੇ ਜਿਹੜਾ ਬਰਸਾਤ ਦਾ ਪਾਣੀ ਜਮ੍ਹਾਂ ਹੁੰਦਾ, ਉਹ ਜੀ ਟੀ ਰੋਡ ਦਾ ਪਾਣੀ ਜਿਹੜਾ ਹੈ, ਉਹ ਜੀ ਟੀ ਰੋਡ ਜਿਹੜੀ ਅਥਾਰਟੀ ਹੈ, ਹਾਈਵੇ ਅਥਾਰਟੀ, ਉਹਨਾਂ ਦਾ ਕੰਮ ਹੈ। ਉਸ ਪਾਣੀ ਨੂੰ ਨਿਕਾਸੀ ਵਾਸਤੇ ਉਹਨਾਂ ਦਾ ਕੰਮ ਹੁੰਦਾ, ਲੇਕਿਨ ਕੁਛ ਲੋਕਾਂ ਨੇ ਉੱਥੇ, ਕੁਛ ਅਦਾਰਿਆਂ ਨੇ ਆਪਣੇ ਪਰਸਨਲ ਮੁਫਾਦ ਵਾਸਤੇ ਉਸ ਸੀਵਰੇਜ ਦੇ ਪਾਈਪ ਜਿਹੜੇ ਜ- ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਉਸ ਮੁਹੱਲੇ ਦੇ ਸੀਵਰ ਵਿੱਚ ਜੋੜ ਦਿੱਤੇ ਸੀ, ਜਿਸ ਕਰਕੇ ਇਹ ਸਾਰੇ ਮੁਹੱਲਾ ਨਿਵਾਸੀ ਮੇਰੇ ਨਾਲ ਆਏ ਆ। ਅਸੀਂ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਅੱਜ ਗਿਆਪਨ ਦਿੱਤਾ, ਕਿਉਂਕਿ ਮੁਹੱਲਾ ਬਹੁਤ ਅਗਰੈਸਿਵ ਹੋਇਆ ਸੀ। ਚਾਰ ਪੰਜ ਸੌ ਲੋਕ ਉੱਥੇ ਇਕੱਠੇ ਹੋਏ ਸੀ ਮੁਹੱਲੇ ਦੇ, ਔਰ ਮੈਂ ਸਮਝਦਾ ਕਿ ਐਜੀਟੇਸ਼ਨ ਦੇ ਤਰੀਕੇ ਤੋਂ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਇਹ ਜਿਹੜਾ ਸਮੱਸਿਆ ਹੈ, ਇਹਦਾ ਹੱਲ ਜਿਹੜਾ ਹੈ ਪ੍ਰੋਪਰ ਤਰੀਕੇ ਨਾਲ ਕਰਾ ਦਿੱਤਾ ਜਾਵੇ, ਜਲਦ ਤੋਂ ਜਲਦ ਕਰਾਇਆ ਜਾਵੇ। ਔਰ ਅਗਰ ਅੱਜ ਸਾਡੇ ਗਿਆਪਨ ਦੇਣ ਤੋਂ ਬਾਅਦ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ, ਉਸ ਤੋਂ ਬਾਅਦ ਅਸੀਂ ਐਜੀਟੇਸ਼ਨ ਦਾ ਰਸਤਾ ਅਪਣਾਵਾਂਗੇ। ਮੁਹੱਲਾ ਨਿਵਾਸੀਆਂ ਨੇ ਗੱਲ ਸਮਝੀ, ਮੇਰੇ ਨਾਲ ਆਏ ਹੈ, ਔਰ ਅੱਜ ਅਸੀਂ ਬੜੇ ਸੌਹਾਰਦਪੂਰਨ ਤਰੀਕੇ ਦੇ ਵਿੱਚ ਅਸੀਂ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਜੁਆਇੰਟ ਕਮਿਸ਼ਨਰ ਸਾਹਿਬ ਨੂੰ ਇਹਦਾ ਗਿਆਪਨ ਦਿੱਤਾ ਹੈ, ਔਰ ਅਫਸਰਾਂ ਦੀ ਡਿਊਟੀ ਵੀ ਲਗਾ ਦਿੱਤੀ ਗਈ ਹੈ, ਔਰ ਅਫਸਰਾਂ ਨੇ ਸਾਨੂੰ ਆਸ਼ਵਾਸਨ ਵੀ ਦੇ ਦਿੱਤਾ ਹੈ ਕਿ ਇਹਨੂੰ ਇੱਕ ਦੋ ਦਿਨ ਦੇ ਵਿੱਚ ਅਸੀਂ ਇਸ ਸਮੱਸਿਆ ਨੂੰ ਜਿਹੜਾ ਹੱਲ ਕਰਕੇ ਦੇਵਾਂਗੇ। ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਪਾਈਪ ਪਾਏ ਗਏ, ਸੀਵਰੇਜ ਦੇ ਵਿੱਚ ਜੋੜਿਆ ਗਿਆ, ਨਜਾਇਜ਼ ਬਰਸਾਤ ਦਾ ਪਾਣੀ ਔਰ ਗੰਦਾ ਪਾਣੀ, ਪਰਸਨਲ ਅਦਾਰਿਆਂ ਦਾ ਪਾਣੀ, ਉਹ ਜਿਹੜਾ ਅਸੀਂ ਉਹਨੂੰ ਪਾਈਪ ਨੂੰ ਜਿਹੜਾ ਪਾਈਪਲਾਈਨ ਨੂੰ ਉੱਥੋਂ ਹਟਾਵਾਂਗੇ। ਅਤੇ ਮੈਂ ਸਮਝਦਾ ਕਿ ਜੇ ਇਹ ਹੱਲ ਜਿੰਨੀ ਜਲਦੀ ਹੋ ਜਾਵੇ, ਉਹ ਮੁਹੱਲੇ ਵਾਸਤੇ, ਸ਼ਹਿਰ ਵਾਸਤੇ ਬਿਹਤਰੀ ਹੈ ਔਰ ਮੁਹੱਲੇ ਦੇ ਬੱਚਿਆਂ ਦੇ ਵਾਸਤੇ ਬਿਹਤਰੀ ਹੈ। ਬੱਚਿਆਂ ਦਾ ਜਿਹੜੀ ਸਿਹਤ ਖਰਾਬ ਹੋ ਰਹੀ ਹੈ, ਗੰਦਾ ਪਾਣੀ ਗਲੀਆਂ 'ਚ ਘੁੰਮ ਰਿਹਾ, ਗਲੀਆਂ ਦੇ ਵਿੱਚ ਨਹਿਰ ਦਾ ਮਾਹੌਲ, ਗੰਦੇ ਪਾਣੀ ਦੀ ਨਹਿਰ, ਗੰਦਾ ਨਾਲਾ ਬਣਿਆ ਹੋਇਆ ਜ਼ਿਆਦਾ ਪਾਣੀ ਆਉਣ ਕਰਕੇ। ਇਸ ਕਰਕੇ ਆਪਾਂ ਅੱਜ ਮੇਅਰ ਸਾਹਿਬ ਦੇ ਉੱਤੇ ਆਸ ਰੱਖੀ ਹੈ, ਕਮਿਸ਼ਨਰ ਸਾਹਿਬ 'ਤੇ ਆਸ ਰੱਖੀ ਹੈ, ਔਰ ਮੈਨੂੰ ਪੂਰਨ ਉਮੀਦ ਹੈ ਕਿ ਇਸਦਾ ਹੱਲ ਜਲਦ ਤੋਂ ਜਲਦ ਹੋਏਗਾ।
ਸਾਡੀ ਸਰ ਉਹਨਾਂ ਨਾਲ ਵੀ ਗੱਲ ਹੋਈ ਹੈ ਜਿਹਨਾਂ ਨੇ ਸੀਵਰੇਜ ਜੋੜੇ ਆ, ਜਿਹੜੇ ਬੰਦਿਆਂ ਨੇ ਸੀਵਰੇਜ।
ਹਾਂਜੀ, ਉਸ ਅਦਾਰੇ ਨੂੰ ਲੋਕ ਮਿਲੇ ਸੀ ਕੱਲ੍ਹ, ਉਹਨਾਂ ਨੇ ਵੀ ਕਿਹਾ ਕਿ ਅਸੀਂ ਇਹਦਾ ਹੱਲ ਕਰ ਰਹੇ ਹਾਂ ਜੀ। ਮਤਲਬ ਉੱਥੋਂ ਸਾਨੂੰ ਲੱਗਦਾ ਹੈ ਕਿ ਉਹ ਬਹੁਤੇ ਇਹਦੇ ਵਿੱਚ ਇੱਛੁਕ ਨਹੀਂ ਹੈ।
ਸਰ, ਜਦੋਂ ਸੀਵਰੇਜ ਜੋੜਿਆ ਗਿਆ ਉਦੋਂ ਆਪਣੀ ਨੌਲੇਜ ਨਹੀਂ ਸੀਗਾ?
ਉਹ ਇਹ ਰਾਤ ਨੂੰ ਹਨੇਰੇ ਦੇ ਵਿੱਚ ਜੋੜਿਆ ਗਿਆ ਜੀ। ਇਹ ਬਰਸਾਤਾਂ ਤੋਂ ਪਹਿਲਾਂ, ਤਿੰਨ ਚਾਰ ਛੇ ਮਹੀਨੇ ਪਹਿਲਾਂ ਕਿਤੇ ਰਾਤ ਨੂੰ ਕੰਮ ਹੋਇਆ, ਉੱਥੇ ਰਾਤ ਨੂੰ ਜੋੜਿਆ ਗਿਆ। ਇਹ ਹੁਣ ਬਰਸਾਤਾਂ ਹੋਈਆਂ ਤੇ ਪਤਾ ਲੱਗਾ। ਜਦੋਂ ਬਰਸਾਤਾਂ ਹੋਈਆਂ ਤਾਂ ਵਾਟਰ ਜਦੋਂ ਓਵਰਫਲੋ ਹੋ ਕੇ ਸੀਵਰੇਜ ਦਾ ਪਾਣੀ ਗਲੀਆਂ 'ਚ ਆਇਆ ਤਾਂ ਮਹਿਸੂਸ ਹੋਇਆ। ਫਿਰ ਅਸੀਂ ਉਹਦੀ ਤਹਿਕੀਕਾਤ ਕੀਤੀ, ਮੁਹੱਲਾ ਨਿਵਾਸੀਆਂ ਨੇ ਜਾ ਕੇ ਮੌਕਾ ਦੇਖਿਆ, ਫਿਰ ਸਾਨੂੰ ਸਾਰਾ ਇਹ ਪਤਾ ਲੱਗਾ ਕਿ ਜਿਹੜਾ ਇਹ ਓਵਰਲੋਡਡ ਪਾਣੀ ਜਿਹੜਾ ਉਸ ਛੋਟੇ ਸੀਵਰੇਜ ਦੇ ਵਿੱਚ ਪੂਰੇ ਪੂਰਾ ਜੀ ਟੀ ਰੋਡ ਦਾ ਪਾਣੀ ਪਾ ਦਿੱਤਾ ਗਿਆ ਹੈ, ਅਤੇ ਉਹ ਇੰਨਾ ਜਿਹੜਾ ਉਹ ਸੀਵਰ ਨਹੀਂ ਸਹਾਰ ਸਕਦਾ, ਅਤੇ ਉਹ ਇਸ ਕਰਕੇ ਉਹ ਸਾਰਾ ਗਲੀਆਂ ਦੇ ਵਿੱਚ ਗੰਦਾ ਪਾਣੀ ਘੁੰਮਦਾ। ਅਤੇ ਅੱਜ ਉਹਦੇ ਵਾਸਤੇ ਅਸੀਂ ਇਹਨਾਂ ਨੂੰ ਗਿਆਪਨ ਦਿੱਤਾ, ਔਰ ਸਾਨੂੰ ਉਮੀਦ, ਪੂਰਨ ਉਮੀਦ ਹੈ ਕਿ ਕੰਮ ਹੋਏਗਾ ਜਲਦ ਤੋਂ ਜਲਦ।
ਤੁਹਾਨੂੰ ਲੱਗਦਾ ਸਰ ਕਿਹਨਾਂ ਵੱਲੋਂ ਕੀਤੇ ਗਏ ਇਹ ਸਾਰਾ ਕੰਮ?
ਇਹ ਸਰ ਉੱਥੇ ਕੋਈ ਇੱਕ ਹੋਟਲ ਹੈ ਵੱਡਾ, ਗੋਲਡਨ ਟੂਬਲ ਟੂਲਿਪ ਨਾਂ ਦਾ ਹੋਟਲ ਬਣਿਆ ਹੈ, ਉਹਨਾਂ ਦਾ ਅਦਾਰਾ ਕਾਫੀ ਵੱਡਾ, ਉੱਥੇ ਬੈਂਕ ਹੈ, ਕੁਛ ਹੋਰ ਉੱਥੇ ਦੁਕਾਨਦਾਰ ਨੇ ਜਿਹੜੇ ਜੀ ਟੀ ਰੋਡ 'ਤੇ ਜਿਹਨਾਂ ਦੀਆਂ ਦੁਕਾਨਾਂ ਲੱਗਦੀਆਂ। ਜੀ ਟੀ ਰੋਡ ਦਾ ਪਾਣੀ ਜਿਹੜਾ ਆ, ਬਰਸਾਤ ਦਾ ਪਾਣੀ ਜੀ ਟੀ ਰੋਡ ਦੇ ਉੱਪਰ ਜਮ੍ਹਾਂ ਹੋ ਜਾਂਦਾ, ਉਹਦੀ ਪ੍ਰੋਪਰ ਨਿਕਾਸੀ ਨਹੀਂ ਹੁੰਦੀ ਵੀ ਉੱਥੇ। ਆ ਤੁਸੀਂ ਦੇਖਦੇ ਹੋਵੋਗੇ ਪਠਾਨਕੋਟ ਚੌਂਕ ਤੋਂ ਲੈ ਕੇ ਟਰਾਂਸਪੋਰਟ ਨਗਰ ਚੌਂਕ ਤੱਕ, ਬਲਕਿ ਫੋਕਲ ਪੁਆਇੰਟ ਚੌਂਕ, ਉਸ ਤੋਂ ਅੱਗੇ ਵੀ ਅਮਰਦਾਸ ਨਗਰ ਤੱਕ, ਸਾਰੇ ਦਾ ਸਾਰਾ ਬਰਸਾਤ ਦਾ ਪਾਣੀ ਜੀ ਟੀ ਰੋਡ ਦੇ ਉੱਪਰ ਜਮ੍ਹਾਂ ਰਹਿੰਦਾ ਔਰ ਬਰਸਾਤ ਦੇ ਦਿਨਾਂ 'ਚ ਬੜੀ ਦਿੱਕਤ ਆਉਂਦੀ ਹੈ, ਉੱਥੇ ਮੱਛਰ ਵੀ ਪੈਦਾ ਹੁੰਦਾ। ਹਰ ਵਾਰ ਅਸੀਂ ਹਾਈਵੇ ਅਥਾਰਟੀ ਨੂੰ ਵੀ ਕਹਿੰਦੇ ਹਾਂ, ਅਸੀਂ ਇੱਕ ਵਾਰ ਫਿਰ ਹਾਈਵੇ ਅਥਾਰਟੀ ਨੂੰ ਦੁਬਾਰਾ ਫਿਰ ਕਵਾਂਗੇ ਕਿ ਇਹਦੀ ਨਿਕਾਸੀ ਦਾ, ਕਿਉਂਕਿ ਪਿੱਛੇ ਜਿਹੇ ਉਹਨਾਂ ਨੇ ਨਾਲਾ ਤੋੜ ਕੇ ਨਵਾਂ ਨਾਲਾ ਵੀ ਬਣਾਇਆ, ਲੇਕਿਨ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਹਾਲੇ ਵੀ ਉੱਥੇ ਪ੍ਰੋਪਰ ਨਹੀਂ ਹੋਇਆ। ਬਾਹਰ ਦੋ ਹਾਈਵੇ 'ਤੇ ਕੰਢੇ ਨੇ ਵੱਡੇ, ਉਹਨਾਂ ਦੇ ਬਾਹਰ ਵੀ ਪਾਣੀ ਖੜ੍ਹਾ ਰਹਿੰਦਾ ਅਤੇ ਉਹ ਲੋਕਾਂ ਨੇ ਸ਼ਾਇਦ ਉਹ ਅਦਾਰੇ ਵਾਲਿਆਂ ਨੇ ਆਪਣੇ ਅੱਗੋਂ ਪਾਣੀ ਸਾਫ਼ ਕਰਨ ਵਾਸਤੇ ਜਾਂ ਕਿਸ ਤਰ੍ਹਾਂ ਆਪਣੇ ਪਰਸਨਲ ਇਸ਼ੂ ਨੂੰ ਲੈ ਕੇ ਉਹਨਾਂ ਨੇ ਉਹ ਪਾਈਪ ਨੂੰ ਜੁੜਵਾਇਆ, ਅਤੇ ਜੇ ਉਹ ਨਜਾਇਜ਼ ਤਰੀਕੇ ਨਾਲ ਜੋੜਿਆ ਗਿਆ ਤਾਂ ਉਹਨੂੰ ਕ- ਪਾਈਪ ਨੂੰ ਕੱਟਣਾ ਬਣਦਾ ਔਰ ਮੁਹੱਲੇ ਨੂੰ ਉੱਥੋਂ ਨਿਜਾਤ ਮਿਲੇ। ਮੁਹੱਲਾ ਬੜਾ ਸ਼ਾਂਤੀਪੂਰਨ ਤਰੀਕੇ ਨਾਲ ਰਹਿੰਦਾ ਸੀ, ਕਦੀ ਉੱਥੇ ਇੰਨੀ ਸਮੱਸਿਆ ਨਹੀਂ ਸੀ, ਪਰ ਇੱਕਦਮ ਜਿਹੜੀ ਇਹ ਬਰਸਾਤ ਆਉਣ 'ਤੇ ਜਿਹੜੀ ਸਮੱਸਿਆ ਹੋਈ ਹੈ, ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗਾ ਕਿ ਉੱਥੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪਾਈਪ ਜਿਹੜੇ ਪਾਣੀ ਦੇ ਜੋੜੇ ਗਏ ਆ ਅਤੇ ਇਹਨੂੰ ਜਲਦ ਤੋਂ ਜਲਦ ਹਟਾਇਆ ਜਾਵੇ। ਸਾਡੀ ਮੰਗ ਹੈ ਸਾਰੇ ਮੁਹੱਲਾ ਨਿਵਾਸੀਆਂ ਦੀ। ਇਸੇ ਮੰਗ ਨੂੰ ਦੇਖਦੇ ਹੋਏ ਸਾਨੂੰ ਐਡੀ ਐਜੀਟੇਸ਼ਨ ਦਾ ਰਸਤਾ ਨਾ ਅਪਣਾਉਣਾ ਪਵੇ, ਧਰਨਿਆਂ ਵੱਲ ਨਾ ਜਾਣਾ ਪਵੇ। ਅੱਜ ਅਸੀਂ ਇੱਕ ਵਾਰ ਫਿਰ ਸਾਰੇ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਸਮੱਸਿਆ ਤੋਂ ਨਿਜਾਤ ਦਵਾਈ ਜਾਵੇ।